ਸਾਰੀਆਂ ਹੀ ਸੰਗਤਾਂ ਨੂੰ ਇਸ ਸਮਾਗਮ ਦੇ ਵਿੱਚ ਜੋ ਬਾਈ ਤੋਂ ਇੱਕ ਅਕਤੂਬਰ ਤੱਕ ਹੈ, ਵੱਧ ਚੜ੍ਹ ਕੇ ਕਥਾ ਦੇ ਵਿੱਚ ਪਹੁੰਚੋ, ਕੀਰਤਨ ਦਾ, ਭਜਨ ਮੰਡਲੀਆਂ ਦਾ ਆਨੰਦ ਮਾਣੋ ਅਤੇ ਅਟੁੱਟ ਲੰਗਰ ਜੋ ਧੰਨ ਧੰਨ ਸੰਤ ਬਾਬਾ ਦਵਿੰਦਰ ਕੌੜਾ ਜੀ ਮਹਾਰਾਜ ਵੱਲੋਂ ਬਹੁਤ ਪ੍ਰਬੰਧ ਕੀਤਾ ਜਾਂਦਾ ਲੰਗਰ ਦਾ, ਇਸ ਸਾਰੇ ਸਮਾਗਮ ਦਾ ਮਹਾਰਾਜ ਨੇ ਪ੍ਰਬੰਧ ਕੀਤਾ। ਸਾਰੇ ਹੁੰਮ ਹੁਮਾ ਕੇ ਪਹੁੰਚੇ ਤੇ ਰੌਣਕਾਂ ਨੂੰ ਵੀ ਵਧਾਉਣਾ ਹੈ ਤੇ ਖੁਸ਼ੀਆਂ ਵੀ ਪ੍ਰਾਪਤ ਤਾਂ ਹੀ ਮਿਲਦੀਆਂ ਨੇ ਜੇ ਅਸੀਂ ਦੇਵੀ ਦੇਵਤਿਆਂ ਦੀ ਪੂਜਾ ਕਰਾਂਗੇ। ਦੇਵੀ ਦੇਵਤਿਆਂ ਦੀ ਪੂਜਾ ਕਰਕੇ ਆਪਦੇ ਮਨ ਨੂੰ ਜਿਹੜੀ ਸ਼ਾਂਤੀ ਵੀ ਮਿਲਦੀ ਹੈ ਤੇ ਭਜਨ ਬੰਦਗੀ ਸੁਣ ਕੇ ਦਰਗਾਹ 'ਚ ਵੀ ਭਲਾ ਹੁੰਦਾ ਹੈ। ਸਾਰੇ ਵੱਧ ਚੜ੍ਹ ਕੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਇਹ ਦੁਰਗਾ ਮਹੋਤਸਵ ਹੈ, ਉਹ ਬਾਈ ਤਰੀਕ ਤੋਂ, ਬਾਈ ਸਤੰਬਰ ਤੋਂ ਸ਼ੁਰੂ ਹੋਣ ਜਾ ਰਿਹਾ। ਮੈਂ ਇਹ ਕਹਿਣਾ ਚਾਹੁੰਦਾ ਵੀ ਜੋ ਭਾਰ ਬਾਬਾ ਦਵਿੰਦਰ ਕੌੜਾ ਜੀ ਨੇ ਤੇ ਉਹਨਾਂ ਦੀ ਟੀਮ ਨੇ ਸ਼ੀਤਲਾ ਮੰਦਿਰ ਦੇ ਵਿੱਚ ਚੱਕਿਆ ਆ ਸਨਾਤਨ ਨੂੰ ਉੱਚਾ ਕਰਨ ਦਾ, ਬੰਗਾ ਸ਼ਹਿਰ ਦੇ ਵਿੱਚ ਸਨਾਤਨ ਦਾ ਜਿਹੜਾ ਝੰਡਾ ਉਹਨਾਂ ਨੇ ਚੱਕਿਆ ਆ ਔਰ ਪੂਰੇ ਸ਼ਹਿਰ ਨੂੰ ਜਿਹੜਾ ਧਾਰਮਿਕ ਪਾਸੇ ਜੋੜਿਆ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਸ਼ਹਿਰ ਨਿਵਾਸੀ। ਤੇ ਨਾਲ ਇਕੱਲਾ ਇਹੀ ਨਹੀਂ, ਜਦੋਂ ਵੀ ਕਿਤੇ ਬਾਬਾ ਜੀ ਸ਼ੁੱਧ ਸ਼ੁੱਧ ਸਿੰਘ ਜੀ ਸਾਡੇ ਕੋਲ ਖੜ੍ਹੇ ਆ, ਇਹਨਾਂ ਨੇ ਗਰੀਬ ਲੜਕੀਆਂ ਦੀ ਜਦੋਂ ਮੈਰਿਜ ਹੁੰਦੀ ਆ, ਉਹ ਵੀ ਇੱਥੇ ਹੁੰਦੀ ਆ। ਅੱਜ ਸਾਡੇ ਭਰਾ ਬਾੜ ਦੇ ਵਿੱਚ ਘਿਰੇ ਹੋ ਆ, ਅੱਜ ਉਹਨਾਂ ਲਈ ਬੜੀ ਸਮੱਗਰੀ ਲੈ ਕੇ ਜਿਹੜੇ ਟਰੱਕ ਬਾਬਾ ਜੀ ਭੇਜ ਰਹੇ ਆ ਤੇ ਬੜੀ ਕਿਰਪਾ ਆ ਵੀ ਇਹ ਨਹੀਂ ਹੈ ਵੀ ਇਕੱਲਾ ਅਸੀਂ ਇੱਥੇ ਲੋਕਾਂ ਨੂੰ ਲੰਗਰ ਛਕਾਉਂਦੇ ਆ ਜਾਂ ਇੱਦਾਂ ਕਰਦੇ ਆ, ਜਿੱਥੇ ਅਸੀਂ ਧਰਮ ਨਾਲ ਜੋੜਦੇ ਆ, ਉੱਥੇ ਜਦੋਂ ਲੋਕੀ ਮੁਸ਼ਕਲ ਦੇ ਵਿੱਚ ਹੁੰਦੇ ਆ, ਉਹਨਾਂ ਦਾ ਹੱਥ ਵੀ ਫੜਦੇ ਆ। ਤੇ ਮੈਂ ਇਹ ਪੂਰੀ ਕਮੇਟੀ ਦਾ ਤੇ ਬਾਬਾ ਜੀ ਦਾ ਬਹੁਤ ਧੰਨਵਾਦ ਕਰਦਾ ਵੀ ਇਹਨਾਂ ਨੇ ਸਾਡੇ ਸ਼ਹਿਰ ਦੇ ਉੱਤੇ ਤੇ ਸਾਡੇ ਸਾਰਿਆਂ ਨੂੰ ਇਸ ਕੰਮ ਨਾਲ ਜੋੜਿਆ ਆ। ਅਸੀਂ ਇਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ ਤੇ ਮਹਾਮਾਈ ਦੇ ਅੱਗੇ ਇਹੀ ਪ੍ਰਾਰਥਨਾ ਕਰਦੇ ਹਾਂ ਵੀ ਇਹਨਾਂ ਤੇ ਇੱਦਾਂ ਹੀ ਕਿਰਪਾ ਬਣਾ ਕੇ ਰੱਖਣ, ਇਹਨਾਂ ਨੂੰ ਲੰਬੀ ਉਮਰ ਦੇਣ, ਇੱਦਾਂ ਹੀ ਸ਼ਹਿਰ ਦੀ ਸੇਵਾ ਇਹ ਕਰਦੇ ਰਹਿਣ। ਧੰਨਵਾਦ।
ਬਾਬਾ ਜੀ ਉਰੇ ਆਇਓ,
ਸ਼ੇਅਰ ਚੇਂਜ ਕਰੋ ਬਾਬਾ ਨੂੰ।
ਬਾਬਾ ਜੀ ਉਰੇ ਆਇਓ। ਪਹਿਲਾਂ ਮਰ ਜਾ ਪਹਾੜਾਂ ਵਾਲੇ ਬਾਰੇ ਬੋਲਦੀ ਹੈ।